ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ Vicky Sujanpuria। ਸੋ ਇੱਕ ਨਵੀਂ ਵੀਡੀਓ ਦੇ ਨਾਲ ਫਿਰ ਅੱਜ ਪੇਸ਼ ਹੋਇਆ ਤੁਹਾਡੇ ਸਾਹਮਣੇ। ਸੋ ਅੱਜ ਮੈਂ ਦੁਖ- ਤੁਹਾਨੂੰ ਦਿਖਾਉਣਾ ਚਾਹਾਂਗਾ ਆਪਣੇ ਮੁਸਲਿਮ ਭਰਾਵਾਂ ਦਾ ਵਿਰਸਾ, ਉਹਨਾਂ ਦੇ ਘਰ, ਕਿਵੇਂ ਉਹ ਇਹਨਾਂ ਦੇ ਘਰਾਂ ਦੇ ਵਿੱਚ ਅ, ਰਹਿੰਦੇ ਆ, ਉਹਨਾਂ ਦਾ ਰਹਿਣ ਬਸੇਰਾ। ਸੋ ਪਹਿਲਾਂ ਆਪਾਂ ਉਹਨਾਂ ਦੇ ਘਰ ਦਿਖਾਉਣ ਤੋਂ ਪਹਿਲਾਂ ਲਵਾਂਗੇ ਉਹਨਾਂ ਦੀ ਪਰਮਿਸ਼ਨ ਤੇ ਫਿਰ ਉਹਨਾਂ ਨੂੰ ਦਿਖਾ- ਤੁਹਾਨੂੰ ਦਿਖਾਵਾਂਗੇ ਉਹਨਾਂ ਦਾ ਘਰ ਦਾ ਸਿਸਟਮ ਅੰਦਰ ਦਾ ਕਿਵੇਂ ਦਾ ਹੈ। ਸੋ ਅਸੀਂ ਪਰਮਿਸ਼ਨ ਲੈ ਕੇ ਆ ਗਏ ਹਾਂ, ਪਿੱਛੇ ਪੇੜ ਦੇ ਥੱਲੇ ਬੈਠੇ ਹੋਏ ਸੀਗੇ। ਸੋ ਇੱਕ ਉਹਨਾਂ ਦਾ ਬਾਹਰ ਇੱਕ ਬੱਚਾ ਘਰ ਬੈਠਾ ਸੀਗਾ, ਉਹਦੀ ਵੀਡੀਓ ਹੈ। ਸੋ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾਵਾਂਗੇ ਉਹਨਾਂ ਦੇ ਗਾਈਆਂ ਮੱਝਾਂ ਦਾ ਡੇਰਾ, ਜਿੱਥੇ ਉਹ ਗਾਈਆਂ ਮੱਝਾਂ ਬੰਨ੍ਹਦੇ ਆ। ਜਾਂ ਮੁਰਗੇ, ਜਿਹੜੇ ਮੁਰਗੇ ਮੁਰਗੀਆਂ ਉਹਨਾਂ ਦੇ ਭੱਜ ਰਹੇ ਆ। ਸੋ ਇਹ ਸੀ ਉਹਨਾਂ ਦਾ ਡੰਗਰਾਂ ਦੇ ਘਰ, ਜਿਹੜੇ ਗਾਈਆਂ ਮੱਝਾਂ ਬੰਨ੍ਹਣ ਵਾਸਤੇ ਸੀਗੇ। ਇਹ ਸਾਰੇ ਖੁੰਡੇ ਵਗੈਰਾ ਲਗਾਏ ਹੋਏ ਜਿਹੜੇ ਇਹਨਾਂ ਨੇ ਗਾਈਆਂ ਮੱਝਾਂ ਬੰਨ੍ਹਣ ਵਾਸਤੇ ਲਗਾਏ ਹੋਏ ਆ। ਸਾਹਮਣੇ ਉਹਦੇ ਵਿੱਚ ਮੁਰਗੇ ਮੁਰਗੀਆਂ ਜਿਹੜੀਆਂ ਬੰਨ੍ਹ ਕੇ ਰੱਖਦੇ ਆ। ਸੋ ਹੁਣ ਦਿਖਾਵਾਂਗੇ ਇਹਨਾਂ ਦਾ ਆਪਣਾ ਰਹਿਣ ਬਸੇਰਾ, ਜਿਹਦੇ ਵਿੱਚ ਇਹ ਰਾਤ ਵਗੈਰਾ ਬਿਤਾਉਂਦੇ ਆ। ਵੈਸੇ ਤਾਂ ਉਹ ਪਿੱਛੇ ਬੈਠੇ ਹੋਏ ਸੀਗੇ, ਉਹਨਾਂ ਦੀ ਪਰਮਿਸ਼ਨ ਮੈਂ ਲੈ ਕੇ ਫਿਰ ਵੀਡੀਓ ਬਣਾ ਰਿਹਾ। ਸੋ ਇਹ ਦੇਖੋ ਕਿੰਨਾ ਵਧੀਆ ਇਹਨਾਂ ਨੇ ਆਪਣੇ ਬਰਤਨ ਵਗੈਰਾ ਸਜਾ ਕੇ ਰੱਖੇ ਹੋਏ ਸੀਗੇ। ਸ਼ਾਇਦ ਕਿ- ਮੈਨੂੰ ਲੱਗਦਾ ਨਹੀਂ ਕਿ ਜਿਵੇਂ ਕਿ ਇਹਨਾਂ ਦੀਆਂ ਬੀਬੀਆਂ ਧੰਨ ਹੈ ਜਿਹੜੀਆਂ ਆਪਣੇ ਘਰ ਅੱਜ ਦੀ ਡੇਟ ਦੇ ਵਿੱਚ ਵੀ ਇਦਾਂ ਦੇ ਮੇਨਟੇਨ ਕਰਕੇ ਰੱਖਦੀਆਂ, ਕਿਉਂਕਿ ਅੱਜ ਤੋਂ ਕਾਫੀ ਸਾਲ ਪਹਿਲਾਂ ਅਗਰ ਮੈਂ ਗੱਲ ਕਰਾਂ, ਮੇਰੇ ਬਚਪਨ ਦੇ ਵਿੱਚ ਇਵੇਂ ਦੇ ਘਰ ਹੁੰਦੇ ਸੀ, ਜਿਵੇਂ ਕਿ ਮੇਰੇ ਮਾਮਾ ਜੀ ਆ, ਵੀਰਾ ਜੀ, ਮੇਰੀ ਮੰਮੀ ਦੇ ਮਾਮਾ ਜੀ ਦੇ ਬੇਟੇ ਆ, ਉਹਨਾਂ ਦਾ ਘਰ ਇਵੇਂ ਦਾ ਹੁੰਦਾ ਸੀਗਾ। ਔਰ ਉਹਨਾਂ ਦੀ ਕਿਚਨ ਮੈਂ ਇਹਨਾਂ ਦੇ ਇਦਾਂ ਦੀ ਵੇਖੀ ਹੋਈ ਹੈ ਚੱਕ ਫੁੱਲ ਪਿਆ- ਚੱਕ ਫੁੱਲ ਪਿਆਰਾ ਪਿੰਡ ਦੇ ਵਿੱਚ। ਮੇਰੀ ਮੰਮੀ ਦੇ ਮਾਮਾ ਮਾਮੀ ਜੀ ਸੀਗੇ, ਉਹਨਾਂ ਦੀ ਇਹ ਛੰਨ ਸੀਗੀ ਤੇ ਇਹਨਾਂ ਦੀ ਇਵੇਂ ਦੀ ਕਿਚਨ ਸੀਗੀ। ਤੇ ਜਦੋਂ ਸਾਡੀ ਦਾਦੀਆਂ ਸੀਗੀਆਂ, ਉਦੋਂ ਉਹਨਾਂ ਦੀ ਕਿਚਨ ਸੀਗੀ ਇਦਾਂ ਦੀ। ਸੋ ਇਹ ਪਿੱਛੇ ਛੰਨ ਹੈ ਇੱਕ, ਇਹ ਵੀ ਵੇਖਦੇ ਇਹਦੇ ਵਿੱਚ ਕੀ ਹੈ। ਇਹਦੇ ਵਿੱਚ ਦੋਸਤੋ ਸਾਈਕਲ ਲੱਗਿਆ ਹੋਇਆ ਤੇ ਇਹਨਾਂ ਨੇ ਤੂੜੀ ਵਗੈਰਾ ਆਪਣੀ ਫਿਲ ਕਰਕੇ ਰੱਖੀ ਹੋਈ ਹੈ, ਵੈਸੇ ਕੋਈ ਸਰਦੀ ਵਗੈਰਾ ਵਿੱਚ ਜਾਨਵਰ ਬੰਨ੍ਹਣ ਵਾਸਤੇ। ਸੋ ਥੋੜਾ ਜਿਹਾ ਉਹ ਪਿੱਛੇ ਦੇਖੋ, ਪਿੱਛੇ ਪੇੜ ਥੱਲੇ ਆਪ ਬੈਠੇ ਹੋਏ ਸੀ। ਇਹ ਅਮ, ਇਹ ਉਹਨਾਂ ਦੀ ਮੈਡਮ ਬੈਠੇ ਹੋਏ ਸੀ, ਨਾਲ ਇੱਕ ਭਾਜੀ ਬੈਠੇ ਸੀਗੇ। ਮੈਂ ਉਹਨਾਂ ਦੀ ਪਰਮਿਸ਼ਨ ਲੈ ਕੇ ਫਿਰ ਇਹਨਾਂ ਦੇ ਘਰ ਦੀ ਵੀਡੀਓ ਬਣਾਉਣ ਲੱਗਾ ਸੀ। ਇੱਧਰ ਇਹਨਾਂ ਨੇ ਤੂੜੀ ਵਗੈਰਾ ਸਟੋਰ ਕੀਤੀ ਹੋਈ ਸੀ। ਕਦੀ ਵੀ ਦੋਸਤੋ ਮੇਰੀ ਵੀਡੀਓ ਦੇਖਣ ਤੋਂ ਪਹਿਲਾਂ ਅਗਰ ਕਿਸੇ ਦੀ ਵੀਡੀਓ ਤੁਸੀਂ ਬਣਾਓ ਤਾਂ ਪਹਿਲਾਂ ਉਹਨਾਂ ਦੀ ਪਰਮਿਸ਼ਨ ਲੈ ਲਓ ਵੀਡੀਓ ਬਣਾਉਣ ਤੋਂ ਪਹਿਲਾਂ, ਬਿਨਾਂ ਪਰਮਿਸ਼ਨ ਤੋਂ ਵੀਡੀਓ ਨਾ ਬਣਾਓ। ਸੋ ਦੇਖੋ ਕਿਵੇਂ ਇਹਨਾਂ ਨੇ ਬਰਤਨ ਆਪਣੇ ਸਾਫ਼ ਸੁਥਰੇ ਕਰਕੇ, ਮੁੱਧੇ ਕਰਕੇ ਰੱਖੇ ਹੋਏ ਆ। ਸੋ ਇਹ ਇਹਨਾਂ ਦਾ ਰਹਿਣ ਬਸੇਰਾ, ਰਹਿਣ ਦਾ ਵਿਰਸਾ। ਸ਼ਾਇਦ ਇਹ ਇਹਨਾਂ ਇਹੋ ਇਹੋ ਜਿਹੇ ਘਰਾਂ 'ਚ ਇਸ ਕਰਕੇ ਰਹਿਣਾ ਪਸੰਦ ਕਰਦੇ ਆ ਕਿਉਂਕਿ ਆਪਣੇ ਅਹ, ਰਹਿਣ ਦਾ ਡੇਰਾ ਜਿਹੜਾ ਬਦਲਦੇ ਰਹਿੰਦੇ, ਕਦੀ ਕਿਤੇ ਕਦੀ ਕਿਤੇ। ਇਹਨਾਂ ਕੋਲ ਪੱਕੀ ਜਗ੍ਹਾ ਨਹੀਂ ਹੈ, ਸ਼ਾਇਦ ਇਸ ਕਰਕੇ ਹੋ ਸਕਦਾ। ਸੋ ਇਹ ਖੁੱਡੇ ਵਗੈਰਾ ਇਹਨਾਂ ਨੇ ਬਾਹਰ ਵੀ ਲਗਾਏ ਹੋਏ ਆ। ਸੋ ਦੋਸਤੋ, ਇਹ ਸੀ ਮੇਰੀ ਵੀਡੀਓ ਮੁਸਲਮ ਮੁਸਲਿਮ ਭਰਾਵਾਂ ਦੇ ਘਰ ਦੀ। ਸੋ ਅਗਰ ਤੁਹਾਨੂੰ ਮੇਰੀ ਵੀਡੀਓ ਅੱਛੀ ਲੱਗਦੀ ਹੈ ਤੇ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਮੈਂ ਆਪਣੇ ਬਹੁਤ ਹੀ ਬਿਜ਼ੀ ਸ਼ਡਿਊਲ 'ਚ ਵੀਡੀਓਜ਼ ਬਣਾਉਂਦਾ ਹਾਂ। Thank you so much ਦੋਸਤੋ।